ਤੋਂ ਪਹਿਲਾਂ ਜਿਹੜਾ ਅਜੂਬਾ ਹੈ, ਇਹ ਇਟਲੀ ਦੇਸ਼ ਦੇ ਰੋਮਨ ਸ਼ਹਿਰ ਦਾ ਜਿਹੜਾ ਜਿਹਦਾ ਨਾਮ ਕਾਲੀਅਮ ਹੈ, ਤੇ ਇਹ ਅਜੂਬਾ ਤੁਸੀਂ ਸਾਹਮਣੇ ਨਜ਼ਰ ਮਾਰ ਸਕਦੇ ਜੇ।
ਆ ਗ੍ਰੇਟ
ਪਿਰਾਮਿਡਸ ਆਫ ਗੀਜ਼ਾ, ਇਹ ਤੁਸੀਂ ਵੇਖ ਸਕਦੇ ਜੇ। ਇਸ ਅਜੂਬਾ ਜਿਹੜਾ ਸੈਕਿੰਡ ਅਜੂਬਾ ਆਉਂਦਾ ਦੁਨੀਆ ਦੇ ਵਿੱਚ, ਤੇ ਇਹਦੀ ਸ਼ੇਪ ਤੁਸੀਂ ਦੇਖੋ, ਇੱਕ ਸਿੰਪਲ ਜੀ ਸ਼ੇਪ ਬਣੀ ਹੋਈ ਹੈ। ਤੁਸੀਂ ਅਜੂਬੇ ਦੇਖ ਲਏ ਸੀ, ਹੁਣ ਤੀਜਾ ਅਜੂਬਾ ਜਿਹੜਾ ਇਸ ਸੈਵਨ ਵੰਡਰ ਦੇ ਵਿੱਚ ਬਣਿਆ ਤੀਜੇ ਨੰਬਰ ਦਾ, ਇਹ ਆਗਰਾ ਦਾ ਤਾਜ ਮਹਿਲ ਹੈ, ਜਿਹੜਾ ਸ਼ਾਹਜਹਾਨ ਨੇ ਆਪਣੀ ਤੀਜੀ ਪਤਨੀ ਮੁਮਤਾਜ਼ ਦੀ ਯਾਦ ਦੇ ਵਿੱਚ ਬਣਵਾਇਆ ਸੀ। ਸੌ ਵੀਹ ਪੁਆਇੰਟ ਪਝੱਤਰ ਮੀਟਰ ਹੈ, ਤੇ ਇਹ ਉੱਨੀ ਸੌ ਤੀਹ ਤੋਂ ਜਿਹੜਾ ਮੰਨ ਲਓ ਵੀ ਉੱਨੀ ਸੌ ਤੀਹ ਤੋਂ ਪਹਿਲਾਂ ਜਿਹੜੀ ਇਹ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਗਿਣੀ ਜਾਂਦੀ ਸੀ, ਜਿਹੜਾ ਇਹ ਕੀ ਝੁਕੀ ਇਮਾਰਤ, ਪੀਸਾ ਸ਼ਹਿਰ ਦੀ ਜਿਹੜੀ ਆ ਇੱਕ ਟੇਢੀ ਹੋਈ ਇਮਾਰਤ ਤੁਸੀਂ ਵੇਖ ਸਕਦੇ ਜੇ।
ਪੀਸਾ
ਮੰਨ ਲਓ ਵੀ ਕਿਵੇਂ ਟੇਢੀ, ਜਿਹੜਾ ਇਟਲੀ ਦਾ ਪੀਸਾ ਸ਼ਹਿਰ ਹੈ ਉਸ ਜਗ੍ਹਾ ਦੀ ਇਹ ਇਮਾਰਤ ਹੈ।
ਇਹਦਾ ਸਟੈਚੂ ਆਫ ਦਾ ਲਿਬਰਟੀ,
ਜਿਹੜਾ ਕਿ ਨਿਊਯਾਰਕ ਤੇ ਫਰਾਂਸ ਦੇ ਜਿਹੜਾ ਮੰਨ ਲਓ ਮਿਲ ਕੇ ਬਣਾਇਆ ਗਿਆ ਸੀ। ਤੇ ਇਹ ਤੁਸੀਂ ਵੇਖੋ ਕਿੰਨਾ ਜ਼ਿਆਦਾ ਸੋਹਣਾ। ਇਹ ਤੁਸੀਂ ਆਮ ਮੂਵੀ ਜਾਂ ਹਾਲੀਵੁੱਡ, ਬਾਲੀਵੁੱਡ ਫਿਲਮਾਂ ਦੇ ਵਿੱਚ ਤੁਸੀਂ ਆਮ ਵੇਖਦੇ ਹੋ। ਇੱਕ ਨੰਬਰ ਦਾ ਅਜੂਬਾ ਹੈ ਕ੍ਰਾਈਸਟ ਦਾ ਰਿਡੀਮ, ਜਿਹੜਾ ਕਿ ਇੱਕ ਈਸਾਈ ਇਮਾਰਤ ਹੈ, ਤੇ ਇਹ ਵੀ ਇੱਕ ਦੁਨੀਆ ਦੇ ਵਿੱਚ ਵਿਲੱਖਣ ਹੈ। ਇਸ ਲਈ ਇਹ ਸੱਤਾਂ ਅਜੂਬਿਆਂ ਦੇ ਵਿੱਚ ਆਉਂਦਾ ਹੈ।
ਆਪਣੇ Punjab ਦੇ ਵਿੱਚ
ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਕਮੀ ਹੋ ਗਈ ਆ। ਤੁਹਾਨੂੰ ਮੈਂ ਥੋੜ੍ਹਾ ਜਿਹਾ ਨੇੜੇ ਕਰਕੇ ਦਿਖਾਉਣਾ। ਆਹ ਦੇਖੋ, ਇੱਲਾਂ ਜਿਹੜੀਆਂ ਨਾ ਹੁਣ ਤਾਂ ਲੱਭਦੀਆਂ ਨਹੀਂ ਹੈਗੀਆਂ, ਤੇ ਆਹ ਦੇਖੋ ਇੱਥੇ ਬਹੁਤ ਜ਼ਿਆਦੀਆਂ ਹੈਗੀਆਂ ਨੇ। ਆਹ ਉੱਪਰ ਇੱਧਰ ਬੈਠੀਆਂ ਚਾਰ ਪੰਜ ਇਹ ਬੈਠੀਆਂ, ਉਹ ਦੇਖੋ ਤੋੜ ਹੀ ਬੈਠੀਆਂ ਹੋਈਆਂ ਨੇ।
ਮੰਨਦੇ ਆ Punjab
ਬਹੁਤ ਸੋਹਣਾ ਸੋਹਣਾ, ਮਤਲਬ ਫਸਲਾਂ ਦੇ ਮੌਸਮ ਦੇ ਹਿਸਾਬ ਨਾਲ। ਪਰ Punjab ਦੇ ਵਿੱਚ ਤੁਸੀਂ ਇਹ ਚੀਜ਼ ਨੋਟ ਕਰੋ ਵੀ ਕੁਝ ਘੁੰਮਣ ਵਾਲਾ ਹੈਗਾ? ਮੈਨੂੰ ਤਾਂ ਕਿਤੇ ਲੱਗਦਾ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਵੱਧ ਤੋਂ ਵੱਧ ਕਿੱਥੇ ਜਾਂਦੇ ਹੈਗੇ ਆ, ਜਾਂ ਆਪਾਂ ਵਾਹਗਾ ਬਾਰਡਰ 'ਤੇ ਚਲੇ ਜਾਂਦੇ ਹਾਂ, ਜਾਂ ਅੰਮ੍ਰਿਤਸਰ ਚਲੇ ਜਾਂਦੇ ਹਾਂ, ਜਾਂ ਸਾਇੰਸ ਸਿਟੀ ਚਲੇ ਜਾਂਦੇ ਹਾਂ, ਜਾਂ ਹੋਰ ਦੋ ਤਿੰਨ ਥਾਵਾਂ ਹੈਗੀਆਂ, ਪਰ ਐਵੇਂ ਦੀ ਥਾਂ ਬਹੁਤ ਘੱਟ ਨੇ। ਕਹਿੰਦੇ ਤਾਂ ਹੈਗੇ ਨੇ ਵੀ ਬਹੁਤ ਜ਼ਿਆਦਾ Punjab ਤਰੱਕੀ ਕਰਦਾ ਪਿਆ, ਪਰ ਤਰੱਕੀ ਤਾਂ ਹੀ ਕਰੇਗਾ ਨਾ ਜੇਕਰ ਕੋਈ ਵੱਖਰੀ ਚੀਜ਼ ਪੇਸ਼ ਕਰੇਗਾ।
ਸ਼ਹਿਰ।
ਬਹੁਤ ਸੋਹਣਾ ਦਿਖ ਰਿਹਾ ਤੇ ਵਿਊ ਦੇਖੋ ਇਸ ਜਗ੍ਹਾ ਦਾ ਕਿੰਨਾ ਵਧੀਆ ਲੱਗ ਰਿਹਾ। ਹਾਂਜੀ, ਅੱਜ ਪਹੁੰਚੇ ਆਪਾਂ Rajasthan ਦੇ ਬਹੁਤ ਹੀ ਮਸ਼ਹੂਰ ਸ਼ਹਿਰ Kota, ਤੇ Kota ਦੇ ਵਿੱਚ ਆਪਾਂ ਅੱਜ ਦੇਖਾਂਗੇ ਸੈਵਨ ਵੰਡਰ। ਸੈਵਨ ਵੰਡਰ ਦਾ ਭਾਵ ਹੈ ਕਿ ਇੱਥੇ ਦੁਨੀਆ ਦੇ ਜਿਨ੍ਹਾਂ ਨੇ ਸੱਤ ਅਜੂਬੇ ਨਹੀਂ ਦੇਖੇ, ਉਹ ਸੱਤ ਅਜੂਬੇ ਇਸ ਸ਼ਹਿਰ ਦੇ ਵਿੱਚ ਦੇਖ ਸਕਦੇ ਆ। ਤੇ ਹੁਣ ਆਪਾਂ ਇੱਥੋਂ ਕਰਵਾਵਾਂਗੇ ਟਿਕਟ, ਉਸ ਤੋਂ ਬਾਅਦ ਦੇ ਵਿੱਚ ਆਪਾਂ ਅੱਗੇ ਵਧਾਂਗੇ।
ਲਓ ਜੀ,
ਆਹ ਸਾਹਮਣੇ ਟਿਕਟ ਕਾਊਂਟਰ, ਤੇ ਉੱਥੋਂ ਟਿਕਟ ਹੋ ਗਈ। ਟਿਕਟ ਦਾ ਕੋਈ ਜ਼ਿਆਦਾ ਚਾਰਜਸ ਨਹੀਂ, ਸਿਰਫ ਇੱਕ ਜਣੇ ਦੇ ਦਸ ਰੁਪਈਏ ਤੇ ਦੋ ਜਣਿਆਂ ਦੇ ਵੀਹ ਰੁਪਈਏ ਲੱਗੇ ਆਪਣੇ। ਲਓ ਜੀ, ਇੱਥੋਂ ਹੋ ਗਈ ਹੈ ਟਿਕਟ ਚੈੱਕ, ਉਸ ਤੋਂ ਅਗਾਂਹ ਆਪਣੀ ਐਂਟਰੀ ਕਲੀਅਰ ਹੋ ਗਈ ਅੱਗੇ। ਆ ਹੁਣ ਸੈਵਨ ਵੰਡਰ ਦੇ ਵਿੱਚ ਐਂਟਰ ਕਰ ਚੁੱਕੇ ਆ, ਤੇ ਆਹ ਤੁਸੀਂ ਵੇਖੋ ਜਿਹੜੇ ਅਜੂਬੇ ਆ, ਛੋਟੇ ਛੋਟੇ ਅਜੂਬੇ ਬਣਾ ਕੇ ਇੱਕ ਫੀਲਿੰਗ ਦਵਾਈ ਗਈ ਆ। ਸਭ ਤੋਂ ਪਹਿਲਾਂ ਜਿਹੜਾ ਅਜੂਬਾ ਆਹ ਵਾਲਾ ਨਜ਼ਰ ਆਉਂਦਾ।
ਸਭ ਤੋਂ ਪਹਿਲਾਂ ਜਿਹੜਾ ਅਜੂਬਾ ਹੈ, ਇਹ ਇਟਲੀ ਦੇਸ਼ ਦੇ ਰੋਮਨ ਸ਼ਹਿਰ ਦਾ ਜਿਹੜਾ ਜਿਹਦਾ ਨਾਮ ਕਾਲੀਅਮ ਹੈ, ਤੇ ਇਹ ਅਜੂਬਾ ਤੁਸੀਂ ਸਾਹਮਣੇ ਨਜ਼ਰ ਮਾਰ ਸਕਦੇ ਜੇ। ਇਹਦੇ ਵਿੱਚ ਇਹਨੂੰ ਦੇਖ ਕੇ ਤੁਹਾਨੂੰ ਉਸੇ ਇਟਲੀ ਸ਼ਹਿਰ ਵਾਲੇ ਜਿਹੜੇ ਰੀਅਲ ਵਾਲੀ ਯਾਦ ਆ ਜਾਏਗੀ। ਹੁਣ ਆਪਾਂ ਵਧਾਂਗੇ ਅਗਲੇ ਅਜੂਬੇ ਵੱਲ। ਹੁਣ ਵੰਡਰ ਅਜੂਬਾ ਜਿਹੜਾ ਖੁੱਲ੍ਹਦਾ ਹੈਗਾ, ਇਹਦਾ ਸ਼ਾਮ ਦਾ ਟਾਈਮ ਹੈ ਦੋ ਢਾਈ ਵਜੇ ਦਾ। ਉਸ ਤੋਂ ਪਹਿਲਾਂ ਤੁਸੀਂ ਆਓਗੇ ਤੇ ਤੁਹਾਨੂੰ ਫੇਰਾ ਪੈ ਜਾਊਗਾ। ਇਸ ਚੀਜ਼ ਦਾ ਧਿਆਨ ਰੱਖਿਓ ਵੀ ਸ਼ਾਮ ਨੂੰ ਹੀ ਆਉਣਾ, ਢਾਈ ਵਜੇ ਤੋਂ ਬਾਅਦ ਦੇ ਵਿੱਚ। ਇਹ ਆ ਗ੍ਰੇਟ ਪਿਰਾਮਿਡਸ ਆਫ ਗੀਜ਼ਾ। ਇਹ ਤੁਸੀਂ ਵੇਖ ਸਕਦੇ ਜੇ, ਇਸ ਅਜੂਬਾ ਜਿਹੜਾ ਸੈਂਕੜ ਅਜੂਬਾ ਆਉਂਦਾ ਦੁਨੀਆ ਦੇ ਵਿੱਚ, ਤੇ ਇਹਦੀ ਸ਼ੇਪ ਤੁਸੀਂ ਦੇਖੋ, ਇੱਕ ਸਿੰਪਲ ਜਿਹੀ ਸ਼ੇਪ ਬਣੀ ਹੋਈ ਹੈ। ਇਹ ਦੂਜਾ ਜਿਹੜਾ ਦੂਜੇ ਨੰਬਰ ਦੇ ਵਿੱਚ ਜਿਹੜਾ ਸੈਵਨ ਵੰਡਰ ਦੇ ਵਿੱਚ ਇਹਦਾ ਥੰਮ ਬਣਿਆ ਹੋਇਆ। ਇਸ ਥਾਂ ਤੇ ਬਣਿਆ ਤੀਜੇ ਨੰਬਰ ਦਾ ਆਗਰਾ ਦਾ ਤਾਜ ਮਹਿਲ, ਜਿਹਨੂੰ ਸ਼ਾਹਜਹਾਨ ਨੇ ਆਪਣੀ ਤੀਜੀ ਪਤਨੀ ਮੁਮਤਾਜ਼ ਦੀ ਯਾਦ ਵਿੱਚ ਬਣਵਾਇਆ ਸੀ। ਸੋਲਾਂ ਸੌ ਬੱਤੀ ਦੇ ਵਿੱਚ ਇਹਦਾ ਨਿਰਮਾਣ ਕੀਤਾ ਗਿਆ ਸੀ ਤੇ ਇਹ ਸੰਗਮਰ ਸੰਗਮਰਮਰ ਪੱਥਰ ਦਾ ਬਣਿਆ ਹੋਇਆ, ਤੇ ਸੋਲਾਂ ਸੌ ਅਠਤਾਲੀ ਦੇ ਵਿੱਚ ਸ਼ਾਇਦ ਵੀ ਇਹਦਾ ਜਿਹੜਾ ਨਿਰਮਾਣ ਹੋ ਗਿਆ ਸੀ। ਬਾਕੀ ਜਿਹੜਾ ਆਸ-ਪਾਸ ਦਾ ਜਿਹੜਾ ਬਾਗ ਬਗੀਚਾ ਉਹ ਪੰਜ ਸਾਲ ਬਾਅਦ 'ਚ ਤਿਆਰ ਹੋਇਆ ਸੀ। ਇਹ ਸ਼ਾਹਜਹਾਨ ਮ- ਸ਼ਾਹਜਹਾਨ ਨੇ ਆਪਣੀ ਤੀਜੀ ਪਤਨੀ ਦੀ ਯਾਦ ਵਿੱਚ ਬਣਾਇਆ ਸੀ, ਜਿਹੜਾ ਕਿ ਆਗਰਾ ਦੇ ਵਿੱਚ। ਇਹ ਤੁਸੀਂ ਤਾਜ ਮਹਿਲ ਵੇਖ ਸਕਦੇ ਜੀ, ਕਿੰਨਾ ਸੋਹਣਾ, ਸੇਮ ਟੂ ਸੇਮ ਉਹੀ ਜਿਹੜਾ ਆਗਰੇ ਦੇ ਵਿੱਚ ਤਾਜ ਮਹਿਲ ਬਣਿਆ ਆ, ਉਹਦੀ ਬਿਲਕੁਲ ਡਿਟੋ ਕਾਪੀ ਆ। ਦੇਖਣ ਨੂੰ ਨਾ ਇਹ ਸਾਰੇ ਅਜੂਬੇ ਬਹੁਤ ਹੀ ਮਤਲਬ ਦੁਨੀਆ ਦੇ ਵਿੱਚ ਸੱਤ ਅਜੂਬੇ ਨੇ ਜਿਹੜੇ ਵੀ ਸਭ ਤੋਂ ਸਭ ਤੋਂ ਵਧੀਆ ਮੰਨੇ ਜਾਂਦੇ ਨੇ, ਸਭ ਤੋਂ ਵੱਖਰੇ ਨੇ। ਤੇ ਜਿਹੜੇ ਦੋ ਤੁਸੀਂ ਅਜੂਬੇ ਦੇਖ ਲਏ ਸੀ, ਹੁਣ ਤੀਜਾ ਅਜੂਬਾ ਜਿਹੜਾ ਇਸ ਸੈਵਨ ਵੰਡਰ ਦੇ ਵਿੱਚ ਬਣਿਆ ਤੀਜੇ ਨੰਬਰ ਦਾ, ਇਹ ਆਗਰਾ ਦਾ ਤਾਜ ਮਹਿਲ ਹੈ, ਜਿਹੜਾ ਸ਼ਾਹਜਹਾਨ ਨੇ ਆਪਣੀ ਤੀਜੀ ਪਤਨੀ ਮੁਮਤਾਜ਼ ਦੀ ਯਾਦ ਦੇ ਵਿੱਚ ਬਣਵਾਇਆ ਸੀ। ਸੋਲਾਂ ਸੌ ਬੱਤੀ 'ਚ ਨਿਰਮਾਣ ਹੋਇਆ ਤੇ ਅਠਤਾਲੀ ਦੇ ਵਿੱਚ ਇਹ ਕੰਪਲੀਟ ਹੋਇਆ ਸੀ। ਵੇਖੋ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਪਿਆ। ਇਹਦਾ ਸਟੈਚੂ ਆਫ ਦਾ ਲਿਬਰਟੀ, ਜਿਹੜਾ ਕਿ ਨਿਊਯਾਰਕ ਤੇ ਫਰਾਂਸ ਦੇ ਜਿਹੜਾ ਮੰਨ ਲਓ ਮਿਲ ਕੇ ਬਣਾਇਆ ਗਿਆ ਸੀ। ਤੇ ਇਹ ਤੁਸੀਂ ਵੇਖੋ ਕਿੰਨਾ ਜ਼ਿਆਦਾ ਸੋਹਣਾ। ਇਹ ਤੁਸੀਂ ਆਮ ਮੂਵੀ ਜਾਂ ਹਾਲੀਵੁੱਡ, ਬਾਲੀਵੁੱਡ ਫਿਲਮਾਂ ਦੇ ਵਿੱਚ ਤੁਸੀਂ ਆਮ ਵੇਖਦੇ ਹੋ, ਤੇ ਜਿਹੜਾ ਕਿ ਇੰਗਲੈਂਡ ਦੇ ਵਿੱਚ ਜਾਂ ਫਰਾਂਸ ਦੇ ਵਿੱਚ ਕਿਹਾ ਜਾਂਦਾ ਵੀ ਉੱਥੇ ਬਣਿਆ ਆ। ਤੇ ਇਹ ਵੀ ਇੱਕ ਵੱਖਰਾ ਅਜੂਬਾ ਹੈ। ਇਹ ਨੰਬਰ ਚਾਰ ਦਾ ਅਜੂਬਾ ਜਿਹੜਾ ਤੁਸੀਂ ਵੇਖ ਰਹੇ ਜੇ, ਕਿੰਨਾ ਸੋਹਣਾ ਲੱਗਦਾ ਪਿਆ। ਪੂਰਾ ਰੀਅਲ ਦੇ ਵਿੱਚ ਆਪਾਂ ਨੂੰ ਲੱਗ ਰਿਹਾ ਵੀ ਜਿਵੇਂ ਆਪਾਂ ਜਿਹੜਾ ਇਹ ਰੀਅਲ ਵਾਲਾ ਅਜੂਬਾ ਦੇਖ ਰਹੇ ਹੋਵਾਂਗੇ। ਤੇ ਆਹ ਦੇਖੋ ਸੋਹਣਾ ਆਸ-ਪਾਸ ਵੀ ਜਿਹੜਾ ਪਾਰਕ ਦੇ ਵਿੱਚ ਸਾਰੇ ਅਜੂਬੇ ਇਕੱਠੇ ਕਰਕੇ ਬਣਾਏ ਹੋਏ ਨੇ ਥੋੜ੍ਹੀ ਥੋੜ੍ਹੀ ਵੇਸ ਦੇ ਉੱਤੇ। ਸ਼ਾਮ ਦਾ ਜਿਹੜਾ ਟਾਈਮ ਹੈ, ਜਦੋਂ ਇਹ ਖੁੱਲ੍ਹਦਾ ਹੈ ਸੈਵਨ ਵੰਡਰ, ਤੇ ਉਦੋਂ ਮਾਹੌਲ ਵੇਖਣ ਵਾਲਾ ਹੁੰਦਾ ਹੈ। ਤੇ ਸ਼ਾਮ ਦਾ, ਅੱਜ ਦੀ ਤਾਂ ਸ਼ਾਮ ਵੈਸੇ ਵੀ ਬਹੁਤ ਵਧੀਆ, ਕਿਉਂਕਿ ਬੱਦਲਵਾਈ ਆ ਤੇ ਠੰਡਾ ਮੌਸਮ ਹੈ।
ਪੀਸਾ ਕੀ ਝੁਕੀ ਇਮਾਰਤ, ਪੀਸਾ ਸ਼ਹਿਰ ਦੀ ਜਿਹੜੀ ਆ ਇੱਕ ਟੇਢੀ ਹੋਈ ਇਮਾਰਤ ਤੁਸੀਂ ਵੇਖ ਸਕਦੇ ਜੇ। ਮੰਨ ਲਓ ਵੀ ਕਿਵੇਂ ਟੇਢੀ, ਜਿਹੜਾ ਇਟਲੀ ਦਾ ਪੀਸਾ ਸ਼ਹਿਰ ਹੈ ਉਸ ਜਗ੍ਹਾ ਦੀ ਇਹ ਇਮਾਰਤ ਹੈ ਤੇ ਇਹ ਵੀ ਇੱਕ ਆਪਣੀ ਦਿੱਖ ਦੇ ਵਿੱਚ ਵਿਲੱਖਣ ਹੈ। ਤੁਸੀਂ ਧਿਆਨ ਨਾਲ ਦੇਖੋਗੇ ਤੇ ਇਹ ਨਾ ਝੁਕੀ ਹੋਈ ਹੈ ਇੱਕ ਸਾਈਡ ਨੂੰ, ਤੇ ਪੁਰਾਣੀ, ਬਹੁਤ ਪੁਰਾਣੀ ਇਮਾਰਤ ਹੈ। ਉਹੀ ਇਹਦੀ ਸ਼ੇਪ ਦੇ ਕੇ ਸੇਮ ਟੂ ਸੇਮ ਉਦਾਂ ਹੀ ਬਣਾਇਆ ਗਿਆ ਹੈ, ਜਿਹੜਾ ਕਿ ਇਟਲੀ ਦਾ ਸ਼ਹਿਰ ਪੀਸਾ। ਬਹੁਤ ਸੋਹਣੀ ਇਹਦੀ ਵੀ ਦੇਖੇ। ਇਹ ਪੰਜਵੇਂ ਨੰਬਰ ਦਾ ਅਜੂਬਾ ਇਹ ਸੈਵਨ ਵੰਡਰ ਦੇ ਵਿੱਚ ਜਿਹੜਾ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਇਹ ਵੀ ਦਿੱਖ ਵੀ ਸੋਹਣੀ ਹੈ, ਅਸਮਾਨ ਵੀ ਬਹੁਤ ਸ਼ਾਨਦਾਰ ਲੱਗ ਰਿਹਾ। ਸਾਰੇ ਅਜੂਬੇ ਨਾ ਤੁਸੀਂ ਵੇਖੋਗੇ ਇਸ ਸਾਈਡ ਤੋਂ ਲੱਗ ਕੇ ਇੱਕ ਦੋ ਤਿੰਨ ਚਾਰ ਇਦਾਂ ਲਾਈਨ ਦੇ ਵਿੱਚ ਹੀ ਬਣੇ ਹੋਏ ਨੇ, ਤੇ ਇਧਰਲੇ ਬੰਨੇ ਹੋਣ ਅੱਗੇ ਛੇ ਨੰਬਰ ਦਾ ਅਜੂਬਾ ਆਏਗਾ। ਤੇ ਦੂਜੀ ਸਾਈਡ ਤੇ ਤੁਹਾਨੂੰ ਦਿਖਾਉਣੇ ਆ, ਦੂਜੀ ਸਾਈਡ ਤੇ ਇੱਧਰ ਵੇਖੋ ਇੱਕ ਨਦੀ, ਜਿਹੜਾ ਵਗਦਾ ਪਾਣੀ, ਤਾਜ਼ਾ ਪਾਣੀ ਵਗਦਾ, ਤੇ ਕਿੰਨਾ ਸੋਹਣਾ ਇੱਧਰ ਦਾ ਵਿਊ ਹੈਗਾ। ਬਹੁਤ ਜ਼ਬਰਦਸਤ ਵਿਊ ਇਸ ਲਈ ਇਸ ਵਾਲੀ ਸਾਈਡ ਦਾ ਵੀ ਹੈ। ਨੰਬਰ ਦਾ ਅਜੂਬਾ ਹੈ ਐਫਲ ਟਾਵਰ। ਇਸ ਟਾਵਰ ਦਾ ਨਿਰਮਾਣ ਅੰਤਰਰਾਸ਼ਟਰੀ ਪ੍ਰਦਰਸ਼ਨੀ ਵਿੱਚ ਅਠਾਰਾਂ ਸੌ ਸਤਾਸੀ ਤੋਂ ਲਾ ਕੇ ਤੇ ਅਠਾਰਾਂ ਸੌ ਉਨਾਨਵੇਂ ਦੇ ਦੌਰਾਨ ਪੈਰਿਸ ਵਿੱਚ ਹੋਇਆ, ਤੇ ਇਹਦੇ ਐਂਟੀਨਾ ਸਹਿਤ ਜਿਹੜੀ ਉਚਾਈ ਹੈ ਇੱਕ ਸੌ ਵੀਹ ਪੁਆਇੰਟ ਪਝੱਤਰ ਮੀਟਰ ਹੈ। ਤੇ ਇਹ ਉੱਨੀ ਸੌ ਤੀਹ ਤੋਂ ਜਿਹੜਾ ਮੰਨ ਲਓ ਵੀ ਉੱਨੀ ਸੌ ਤੀਹ ਤੋਂ ਪਹਿਲਾਂ ਜਿਹੜੀ ਇਹ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਗਿਣੀ ਜਾਂਦੀ ਸੀ, ਜਿਹੜਾ ਐਫਲ ਟਾਵਰ ਹੈ। ਵੇਖੋ ਕਿੰਨਾ ਸੋਹਣਾ ਲੱਗਦਾ ਪਿਆ, ਵਿਊ ਵੀ ਬਹੁਤ ਜ਼ਬਰਦਸਤ ਹੈ। ਤੇ ਐਵੇਂ ਇਹ ਸਟੀਲ ਦਾ ਬਣਿਆ ਹੋਇਆ ਅੱਜ ਵੀ ਜਿਹੜਾ ਇਹ ਦੁਨੀਆ ਦੇ ਵਿੱਚ ਇੱਕ ਵਿਲੱਖਣ ਅਜੂਬਾ ਬਣਿਆ ਹੋਇਆ ਐਫਲ ਟਾਵਰ। ਥੱਲੇ ਉਹਨਾਂ ਚਾਰ ਪਿੱਲਰ ਨੇ ਇਹਦੇ, ਉਹ ਵੀ ਗੋਲਾਈ ਦੇ ਵਿੱਚ ਚਾਰ ਪਿੱਲਰ, ਤੇ ਜਿਵੇਂ ਇੱਕ ਬਹੁਤ ਵੱਡਾ ਬ੍ਰਿਜ ਬਣਿਆ ਹੁੰਦਾ ਉਹਦੇ ਥੱਲੇ ਜਿਹੜੇ ਲੰਘਣ ਵਾਸਤੇ ਬਣਾਇਆ ਹੁੰਦਾ, ਸੇਮ ਉਹੋ ਜਿਹੀ ਲੁੱਕ ਬਣੀ ਹੋਈ ਇਹਦੀ। ਸੱਤ ਨੰਬਰ ਦਾ ਅਜੂਬਾ ਹੈ ਕ੍ਰਾਈਸਟ ਦਾ ਰਿਡੀਮ, ਜਿਹੜਾ ਕਿ ਇੱਕ ਈਸਾਈ ਇਮਾਰਤ ਹੈ ਤੇ ਇਹ ਵੀ ਇੱਕ ਦੁਨੀਆ ਦੇ ਵਿੱਚ ਵਿਲੱਖਣ ਹੈ, ਇਸ ਲਈ ਇਹ ਸੱਤਾਂ ਅਜੂਬਿਆਂ ਦੇ ਵਿੱਚ ਆਉਂਦਾ ਹੈ। ਤੇ ਇਹ ਜਿਹੜਾ ਹੈਗਾ ਸੈਵਨ ਵੰਡਰ, ਉਹਦੇ ਵਿੱਚ ਇਹ ਲਾਸਟ ਦੇ ਉੱਪਰ ਇਹ ਬਣਿਆ ਆ ਅਜੂਬਾ, ਬਹੁਤ ਸ਼ਾਨਦਾਰ ਬਣਿਆ। ਇਹਦੀ ਵੀ ਜਿਹੜੀ ਦਿੱਖ ਹੈ ਨਾ ਆਮ ਆਮ ਵੱਖਰੀ ਦੁਨੀਆ ਦੇ ਵਿੱਚੋਂ ਇਹਨੂੰ ਆਪਾਂ ਵੱਖਰਾ ਹੀ ਕਹਿ ਸਕਦੇ, ਇਸ ਲਈ ਇਹ ਅਜੂਬਿਆਂ ਦੇ ਵਿੱਚ ਹੀ ਆਉਂਦਾ। ਬਹੁਤ ਸ਼ਾਨਦਾਰ ਬਣਿਆ। ਇਹਦਾ ਇੱਕ ਮੰਨ ਲਓ ਉਹਦੀ ਇੱਕ ਡੈਮੋ ਹੈ, ਤੇ ਓਰੀਜਨਲ ਜਿਹੜਾ ਹੋਏਗਾ ਉਹਦਾ ਅਨੁਭਵ ਕਿਵੇਂ ਦਾ ਹੋਏਗਾ ਤੁਸੀਂ ਆਪ ਦੇਖ ਸਕਦੇ, ਇਸ ਚੀਜ਼ ਦਾ ਤੁਸੀਂ ਅਨੁਭਵ ਕਰ ਸਕਦੇ ਜੇ। ਤੇ ਬਹੁਤ ਹੀ ਸੋਹਣਾ ਇਹ ਸੀਗੇ ਦੁਨੀਆ ਦੇ ਜਿਹੜੇ ਆ ਸੱਤ ਅਜੂਬੇ ਜਿਹੜੇ ਇਸ ਸੈਵਨ ਵੰਡਰ ਦੇ ਵਿੱਚ ਬਣੇ ਹੋਏ ਨੇ। ਉਹ ਤੁਸੀਂ ਵੇਖੋ ਕਿੰਨਾ ਜ਼ਬਰਦਸਤ ਨਜ਼ਰ ਆ ਰਿਹਾ ਹੈ। ਇਹ ਸੀਗੇ ਇਹ ਸੈਵਨ ਵੰਡਰ ਦੇ ਵਿੱਚ ਜਿਹੜੇ ਕ੍ਰਮਵਾਰ ਬਣੇ ਹੋਏ ਇੱਕ, ਦੋ, ਤਿੰਨ, ਚਾਰ ਇਦਾਂ ਦੇ ਸੱਤ ਅਜੂਬੇ ਬਣੇ ਹੋਏ ਆ, ਇੱਕੇ ਲਾਈਨ ਦੇ ਵਿੱਚ ਬਣੇ ਹੋਏ ਆ। ਦੇਖਣ ਦੀ ਸਾਰਿਆਂ ਦੀ ਵੱਖਰੀ ਵੱਖਰੀ ਆ, ਵੇਖਣ ਦੇ ਵਿੱਚ ਵੀ ਬਹੁਤ ਘੈਂਟ ਲੱਗ ਰਹੇ ਨੇ। ਹੁਣ ਜਿਹੜਾ ਆਪਾਂ ਸਫ਼ਰ ਏ ਆ, ਜਿਹੜਾ ਨਦੀ ਵਗਦੀ ਪਈ ਹੈ ਤੇ ਇਸ ਨਦੀ ਦੇ ਆਪਾਂ ਨਾਲ ਨਾਲ ਤੈਅ ਕਰਦੇ ਹਾਂ ਤੇ ਬੈਕ ਸਾਈਡ ਬੈਕ ਸਾਈਡ ਨੂੰ ਵੱਧਦੇ ਹਾਂ।
ਇਹ ਵੀ ਵਿਊ ਬਹੁਤ ਵਧੀਆ ਨਜ਼ਰ ਆ ਰਿਹਾ ਵੇਖਣ ਦੇ ਵਿੱਚ। ਵੇਖੋ ਵੀ ਪਾਣੀ ਬਿਲਕੁਲ ਸਾਫ਼ ਹੈ, ਕਲੀਅਰ ਪਾਣੀ ਆ, ਤੇ ਵਿੱਚ ਜਿਹੜੇ ਆ ਪੰਛੀ ਜਿਹੜੇ ਪਾਣੀ ਦੇ ਵਿੱਚ ਚਹਿਲ ਕਰ ਰਹੇ ਨੇ, ਵਿੱਚ ਹੀ ਮੱਛੀਆਂ ਨੇ, ਤੇ ਥੋੜ੍ਹੀ ਥੋੜ੍ਹੀ ਹਵਾ ਵਗਦੀ ਹੈ, ਤੇ ਇਸ ਲਈ ਇਹ ਹੋਰ ਵੀ ਜ਼ਿਆਦਾ ਦਿਲ ਖਿੱਚਵਾਂ ਬਣਾ ਦਿੰਦਾ। ਤੇ ਇਹਦੇ ਵਿੱਚ ਉਹ ਸਾਹਮਣੇ ਤੁਸੀਂ ਵੇਖੋ, ਉਹ ਨਜ਼ਰ ਆ ਰਿਹਾ ਵਿੱਚ ਇੱਕ ਨਾ ਸ਼ਾਇਦ ਮੰਦਿਰ ਬਣਿਆ ਹੋਇਆ ਤੇ ਉਹ ਉਹਦੇ ਵਿੱਚ ਵੀ ਇਹ ਲੈ ਕੇ ਜਾਂਦੇ ਨੇ ਜਿਹਨੇ ਮੰਨ ਲਓ ਵੋਟਿੰਗ ਕਰਨੀ ਹੋਵੇ। ਤੇ ਆਪਣੇ Punjab ਦੇ ਵਿੱਚ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਕਮੀ ਹੋ ਗਈ ਆ। ਤੁਹਾਨੂੰ ਮੈਂ ਥੋੜ੍ਹਾ ਜਿਹਾ ਨੇੜੇ ਕਰਕੇ ਦਿਖਾਉਣਾ। ਆਹ ਦੇਖੋ, ਇੱਲਾਂ ਜਿਹੜੀਆਂ ਨਾ ਹੁਣ ਤਾਂ ਲੱਭਦੀਆਂ ਨਹੀਂ ਹੈਗੀਆਂ, ਤੇ ਆਹ ਦੇਖੋ ਇੱਥੇ ਬਹੁਤ ਜ਼ਿਆਦੀਆਂ ਹੈਗੀਆਂ ਨੇ। ਆਹ ਉੱਪਰ ਇੱਧਰ ਬੈਠੀਆਂ ਚਾਰ ਪੰਜ ਇਹ ਬੈਠੀਆਂ, ਉਹ ਦੇਖੋ ਤੋੜ ਹੀ ਬੈਠੀਆਂ ਹੋਈਆਂ ਨੇ। ਆਹ ਦੇਖੋ ਅਗਲੇ ਆਹ ਗੁੰਮਟਾਂ ਦੇ ਉੱਪਰ ਬੈਠੀਆਂ ਹੋਈਆਂ, ਇਹ ਸਾਰੀਆਂ ਇੱਲਾਂ ਹੀ ਨੇ। ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਆਪਾਂ ਨੂੰ ਘੁੰਮਦਿਆਂ ਨੂੰ ਤਕਰੀਬਨ ਕਾਫੀ ਦਿਨ ਹੋ ਗਏ ਨੇ, ਤੇ ਹਰ ਸਟੇਟ ਦੇ ਵਿੱਚ ਨਾ ਕੁਛ ਨਾ ਕੁਛ ਜਿਹੜੇ ਲੋਕ ਬਾਹਰੋਂ ਆਉਂਦੇ ਨੇ, ਲੋਕਲ ਤਾਂ ਇੱਥੋਂ ਦਾ ਮਜ਼ਾ ਲੈਂਦੇ ਲੈਂਦੇ ਆ, ਬਾਹਰ ਵਾਲਿਆਂ ਵਾਸਤੇ ਵੀ ਨਾ ਪੂਰਾ ਖਿੱਚ ਦਾ ਕੇਂਦਰ ਬਣਦਾ। ਤੇ ਇਹਨਾਂ ਚੀਜ਼ਾਂ ਦੀ Punjab ਦੇ ਵਿੱਚ ਬਹੁਤ ਵੱਡੇ ਪੱਧਰ ਤੇ ਘਾਟ ਏ। ਘਾਟ ਕਿਵੇਂ? ਕਿਉਂਕਿ ਆਪਣੇ Punjab ਦੇ ਵਿੱਚ, ਹਾਂ ਮੰਨਦੇ ਹਾਂ Punjab ਬਹੁਤ ਸੋਹਣਾ ਹੈ, ਸੋਹਣਾ ਮਤਲਬ ਫਸਲਾਂ ਦੇ ਮੌਸਮ ਦੇ ਹਿਸਾਬ ਨਾਲ, ਪਰ Punjab ਦੇ ਵਿੱਚ ਤੁਸੀਂ ਇਹ ਚੀਜ਼ ਨੋਟ ਕਰੋ ਵੀ ਕੁਝ ਘੁੰਮਣ ਵਾਲਾ ਹੈਗਾ? ਮੈਨੂੰ ਤਾਂ ਕਿਤੇ ਲੱਗਦਾ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਵੱਧ ਤੋਂ ਵੱਧ ਕਿੱਥੇ ਜਾਂਦੇ ਹੈਗੇ ਆ, ਜਾਂ ਆਪਾਂ ਵਾਹਗਾ ਬਾਰਡਰ 'ਤੇ ਚਲੇ ਜਾਂਦੇ ਹਾਂ, ਜਾਂ ਅੰਮ੍ਰਿਤਸਰ ਚਲੇ ਜਾਂਦੇ ਹਾਂ, ਜਾਂ ਸਾਇੰਸ ਸਿਟੀ ਚਲੇ ਜਾਂਦੇ ਹਾਂ, ਜਾਂ ਹੋਰ ਦੋ ਤਿੰਨ ਥਾਵਾਂ ਹੈਗੀਆਂ, ਪਰ ਐਵੇਂ ਦੀ ਥਾਂ ਬਹੁਤ ਘੱਟ ਨੇ। ਕਹਿੰਦੇ ਤਾਂ ਹੈਗੇ ਨੇ ਵੀ ਬਹੁਤ ਜ਼ਿਆਦਾ Punjab ਤਰੱਕੀ ਕਰਦਾ ਪਿਆ, ਪਰ ਤਰੱਕੀ ਤਾਂ ਹੀ ਕਰੇਗਾ ਨਾ ਜੇਕਰ ਕੋਈ ਵੱਖਰੀ ਚੀਜ਼ ਪੇਸ਼ ਕਰੇਗਾ। ਹੁਣ ਜਿਵੇਂ ਆਪਾਂ ਉੱਥੇ ਦੇਖਿਆ ਸੀਗਾ, ਪੂਨੇ ਨੂੰ ਜਾ ਰਹੇ ਸੀ, ਤੇ ਉੱਥੇ ਜਿਹੜਾ ਬਣਿਆ ਆ ਮੈਜਿਕ ਥੀਮ ਪਾਰਕ, ਉਹਦੇ 'ਤੇ ਬਹੁਤ ਜ਼ਿਆਦਾ ਪੈਸਾ ਲੱਗਿਆ ਆ, ਪਰ ਇੱਥੇ ਜਿਹੜਾ ਇੱਥੇ ਦਾ ਕੁਛ ਵੀ ਆਪਣੇ Punjab ਦੇ ਵਿੱਚ ਇਹ ਗੱਲਾਂ ਸਾਰੀਆਂ ਦੂਰ ਦੀਆਂ ਗੱਲਾਂ ਦਿਖਦੀਆਂ ਪਈਆਂ ਨੇ। ਐਲਾਨ ਸਾਰੇ ਮੰਤਰੀ ਕਰਦੇ ਪਏ ਆ, ਪਰ ਜਿਹੜੀ ਚੀਜ਼ ਵਿਖਾਉਣ ਵਾਲੀ ਹੈ, ਜਿਹੜੀ ਬਣਾਉਣ ਵਾਲੀ ਹੈ, ਉਹ ਤਾਂ ਬਣ ਨਹੀਂ ਰਹੀਗੀ। ਹੁਣ ਕੋਈ ਵੀ ਸਟੇਟ ਏ, ਉਹ ਸਟੇਟ ਦੀ ਕਮਾਈ ਤਾਂ ਤਾਂ ਹੀ ਹੋਏਗੀ ਜੇਕਰ ਉੱਥੇ ਟੂਰਿਸਟ ਆਏਗਾ। ਇੱਥੇ ਵੀ ਕੋਈ ਨਾ ਕੋਈ ਮੰਨ ਲਓ ਟੂਰਿਸਟ ਆਉਂਦਾ ਰਹਿੰਦਾ, ਬਾਹਰ ਤੋਂ ਲੋਕ ਆਉਣਗੇ, ਉਹਦੇ ਨਾਲ ਸਾਰਿਆਂ ਦਾ ਕਾਰੋਬਾਰ ਚੱਲੇਗਾ। ਮੰਨ ਕੇ ਚੱਲੋ ਰੇਹੜੀ ਵਾਲਿਆਂ ਦਾ, ਦੁਕਾਨਾਂ ਵਾਲਿਆਂ ਦਾ, ਹੋਟਲਾਂ ਵਾਲਿਆਂ ਦਾ, ਹਰ ਇੱਕ ਦਾ ਮੰਨ ਲਓ ਕਾਰੋਬਾਰ ਚੱਲੇਗਾ, ਤੇ ਉਹਦੀ ਸਰਕਾਰ ਨੂੰ ਵੀ ਜਿਹੜੀ ਉਹਦੀ ਆ ਇਨਕਮ ਹੋਏਗੀ, ਲੋਕਲ ਲੋਕਾਂ ਨੂੰ ਵੀ ਹੋਏਗੀ, ਹਰ ਕਿਸੇ ਦਾ ਕਾਰੋਬਾਰ ਜਿਹੜਾ ਉਹ ਵਧੇਗਾ। ਤੇ ਇਹ ਚੀਜ਼ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ, ਕਿਉਂਕਿ ਆਪਾਂ ਘੁੰਮਦੇ ਰਹਿੰਦੇ ਹਾਂ ਬਾਹਰ, ਜ਼ਰੂਰ ਦੇਖੀਦਾ, ਪਰ ਆਪਣੇ Punjab ਵੱਲੋਂ ਤਾਂ ਟੱਲੀਆਂ ਵੱਜੀਆਂ ਪਈਆਂ ਨੇ। ਆਹ ਜਿਹੜਾ ਪੁਲ ਬਣਿਆ ਹੋਇਆ ਹੈ, ਜਿਨ੍ਹਾਂ ਨੇ ਮੰਨ ਲਓ ਫੋਟੋਗ੍ਰਾਫੀ ਕਰਨੀ ਹੈ ਤੇ ਜਾਂ ਉੱਥੇ VOTING ਦੀ ਟਿਕਟ ਲੈ ਕੇ ਉੱਥੇ ਜਾ ਸਕਦੇ, ਉੱਥੇ VOTING ਕਰਨ ਵਾਸਤੇ। ਤੇ ਇਹ ਜਿਹੜਾ ਉਹ ਸ਼ਾਇਦ ਮੰਦਿਰ ਬਣਿਆ ਆ ਕੋਈ, ਤੇ ਉਹਨੂੰ ਉੱਥੋਂ ਘੁਮਾ ਕੇ ਲਿਆਉਂਦੇ, ਤੇ ਹੋਰ ਆਸ-ਪਾਸ ਦੇ ਜਿਹੜੇ ਨਾ ਇਸ VOTING ਤੇ ਆਸ-ਪਾਸ ਦਾ ਵਿਊ ਦਿਖਾ ਕੇ ਲਿਆਉਂਦੇ ਆ ਤੇ ਘੁਮਾ ਕੇ ਲਿਆਉਂਦੇ ਆ। ਦਸ ਪੰਦਰਾਂ ਮਿੰਟ ਦੀ ਜਿਹੜੀ ਹੈ VOTING ਕਰਾਉਂਦੇ ਨੇ।
ਆਪਾਂ ਦੇਖ ਰਹੇ ਸੀ ਸੈਵਨ ਵੰਡਰ ਤੇ ਇੱਥੇ ਕੁਝ ਮੁਲਾਜ਼ਮ ਜਿਹੜੇ ਆਪਾਂ ਨੂੰ ਮਿਲਣ ਵਾਸਤੇ ਆਏ ਨੇ ਤੇ ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਹੀ ਚੰਗਾ ਲੱਗਾ। ਇਹ ਪੰਜਾਬੀਆਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਨੇ। ਇਹ ਸੀ Rajasthan ਦੇ Kota ਸ਼ਹਿਰ ਦੇ ਜਿਹੜਾ ਸੈਵਨ ਵੰਡਰ ਹੈ, ਉਹਦੇ ਤੁਹਾਨੂੰ ਦ੍ਰਿਸ਼ ਦਿਖਾਏ ਜਿਹੜੇ ਸੱਤ ਅਜੂਬੇ ਨੇ, ਤੇ ਇਹਦੇ ਵਿੱਚ ਨਾ ਸਾਰੇ ਅਜੂਬੇ ਇੱਕ ਲਾਈਨ ਦੇ ਵਿੱਚ ਤੁਹਾਨੂੰ ਸਾਰੇ ਦਿਖਾ ਚੁੱਕੇ ਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਹਨੂੰ ਸਭ ਤੋਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ ਸਫ਼ਰਾਂ ਨਾਲ ਜੁੜੇ ਰਹਿਣਾ। ਹੋਰ ਵਧੀਆ ਤੋਂ ਵਧੀਆ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਾਂਗੇ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।